ਕਿਸੇ ਵੀ ਵੀਡੀਓ ਤੇ ਵਿਊ ਆਉਣ ਦੇ ਵਿੱਚ ਨੱਬੇ ਪਰਸੈਂਟ ਰੋਲ ਉਹਦੇ ਥਮਨੇਲ ਦਾ ਹੁੰਦਾ। ਟਾਈਟਲ, ਟੈਗ ਤੇ ਡਿਸਕ੍ਰਿਪਸ਼ਨ, ਇਹਨਾਂ ਦਾ ਰੋਲ ਸਿਰਫ ਦਸ ਪਰਸੈਂਟ ਹੁੰਦਾ। ਸੋ ਜਿੰਨਾ ਵਧੀਆ ਤੁਹਾਡਾ ਥਮਨੇਲ ਹੋਵੇਗਾ, ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਉਨੇ ਹੀ ਜ਼ਿਆਦਾ ਚਾਂਸ ਹੋਣਗੇ। ਥਮਨੇਲ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਐਪ ਦੀ ਜ਼ਰੂਰਤ ਪਵੇਗੀ, ਜਿਸ ਦਾ ਨਾਮ ਹੈ ਪਿਕਸਾਲੈਬ। ਇਹ ਤੁਹਾਨੂੰ ਪਲੇ ਸਟੋਰ ਦੇ ਉੱਪਰ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਵੇਗਾ। ਪਿਕਸਾਲੈਬ ਐਪ ਨੂੰ ਇੰਸਟਾਲ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਹਦੀ ਸੈਟਿੰਗ ਕਰਦੇ ਹਾਂ। ਇੱਕ ਵਧੀਆ ਥਮਨੇਲ ਬਾਰਾਂ ਸੌ ਅੱਸੀ ਇੰਟੂ ਸੱਤ ਸੌ ਵੀਹ ਪਿਕਸਲ ਦੇ ਵਿੱਚ ਬਣਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਥਮਨੇਲ ਦਾ ਸਾਈਜ਼ ਸੈੱਟ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦਾ ਬੈਕਗ੍ਰਾਉਂਡ ਚੇਂਜ ਕਰਾਂਗੇ ਤੇ ਬੈਕਗ੍ਰਾਉਂਡ ਚੇਂਜ ਕਰਨ ਦੇ ਲਈ ਆਪਾਂ ਕਲਰ ਦੇ ਉੱਪਰ ਕਲਿੱਕ ਕਰਦੇ ਹਾਂ। ਇਹਦੇ ਵਿੱਚ ਤੁਸੀਂ ਸਿੰਗਲ ਕਲਰ ਵੀ ਚੂਜ਼ ਕਰ ਸਕਦੇ ਹੋ, ਪਰ ਆਪਾਂ ਗ੍ਰੇਡੀਐਂਟ ਦੇ ਉੱਪਰ ਕਲਿੱਕ ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਪਰਪਲ ਕਲਰ ਚੂਜ਼ ਕਰਦੇ ਹਾਂ। ਇਸ ਤੋਂ ਬਾਅਦ ਪਲੱਸ ਦੇ ਸਾਈਨ ਉੱਪਰ ਕਲਿੱਕ ਕਰਕੇ ਆਪਾਂ ਕਲਰ ਨੂੰ ਹੋਰ ਜ਼ਿਆਦਾ ਡਾਰਕ ਜਾਂ ਲਾਈਟ ਕਰ ਸਕਦੇ ਹਾਂ। ਤੇ ਆਪਣਾ ਬੈਕਗ੍ਰਾਉਂਡ ਹੁਣ ਬਣ ਕੇ ਤਿਆਰ ਆ ਤੇ ਹੁਣ ਆਪਾਂ ਇਹਦੇ ਉੱਪਰ ਟੈਕਸਟ ਲਿਖਾਂਗੇ। ਇਹਦੇ ਲਈ ਆਪਾਂ ਟੈਕਸਟ ਦੇ ਉੱਪਰ ਕਲਿੱਕ ਕਰਾਂਗੇ। ਇੱਥੇ ਆਪਾਂ ਇੰਗਲਿਸ਼ ਦੇ ਵਿੱਚ ਟਾਈਪ ਕਰਾਂਗੇ ਥਮਨੇਲ। ਇਸ ਨੂੰ ਆਪਾਂ ਥੋੜ੍ਹਾ ਹੋਰ ਵੱਡਾ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਫੌਂਟ ਚੇਂਜ ਕਰਾਂਗੇ। ਇਹਦੇ ਵਿੱਚ ਤੁਸੀਂ ਕੋਈ ਵੀ ਫੌਂਟ ਚੂਜ਼ ਕਰ ਸਕਦੇ ਹੋ। ਹੁਣ ਆਪਾਂ ਬੋਲਡ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਟੈਕਸਟ ਆ ਜਿਹੜੇ ਉਹ ਹੋਰ ਵੀ ਵਧੀਆ ਲੱਗਣ ਲੱਗ ਗਏ। ਤੇ ਹੁਣ ਆਪਾਂ ਪੰਜਾਬੀ ਦੇ ਵਿੱਚ ਟਾਈਪ ਕਰਾਂਗੇ। ਪੰਜਾਬੀ ਦੇ ਵਿੱਚ ਟਾਈਪ ਕਰਨ ਦੇ ਲਈ ਤੁਸੀਂ ਗੂਗਲ ਦੇ ਉੱਪਰ ਜਾਣਾ ਤੇ ਉੱਥੇ ਤੁਸੀਂ ਪੰਜਾਬੀ ਫੌਂਟ ਲਿਖ ਕੇ ਸਰਚ ਕਰਨਾ। ਉੱਥੇ ਤੁਹਾਨੂੰ ਜੋ ਵੀ ਫੌਂਟ ਵਧੀਆ ਲੱਗਦਾ ਉਹ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਕਰ ਸਕਦੇ ਹੋ। ਤੇ ਆਪਾਂ ਇੱਥੇ ਹੁਣ ਲਿਖਦੇ ਹਾਂ ਬਣਾਉਣਾ ਸਿੱਖੋ। ਹੁਣ ਆਪਾਂ ਇਹਦਾ ਕਲਰ ਚੇਂਜ ਕਰਾਂਗੇ, ਆਪਾਂ ਇਹਨੂੰ ਬਲੈਕ ਕਰ ਦਿੰਦੇ ਹਾਂ। ਇਸ ਤੋਂ ਬਾਅਦ ਆਪਾਂ ਬੈਕਗ੍ਰਾਉਂਡ ਤੇ ਜਾਂਦੇ ਹਾਂ ਤੇ ਇਹਨੂੰ ਇਨੇਬਲ ਕਰ ਦਿੰਦੇ ਹਾਂ। ਬੈਕਗ੍ਰਾਉਂਡ ਸਿਲੈਕਟ ਕਰਦੇ ਸਮੇਂ ਕਲਰ ਕੰਬੀਨੇਸ਼ਨ ਦਾ ਜ਼ਰੂਰ ਧਿਆਨ ਰੱਖੋ। ਜਿਵੇਂ ਕਿ ਜੇ ਯੈਲੋ ਬੈਕਗ੍ਰਾਉਂਡ ਆ ਤਾਂ ਉਸ ਦੇ ਉੱਪਰ ਆਪਾਂ ਬਲੈਕ ਕਲਰ ਦੇ ਟੈਕਸਟ ਲਿਖ ਸਕਦੇ ਹਾਂ। ਜੇ ਕਲਰ ਕੰਬੀਨੇਸ਼ਨ ਸਹੀ ਨਹੀਂ ਹੋਵੇਗਾ ਤਾਂ ਟੈਕਸਟ ਡਲ ਲੱਗਣਗੇ। ਹੁਣ ਆਪਾਂ ਬੈਕਗ੍ਰਾਉਂਡ ਨੂੰ ਲੈਫਟ ਸਾਈਡ ਤੋਂ, ਰਾਈਟ ਸਾਈਡ ਤੋਂ ਤੇ ਟੌਪ ਤੇ ਬਾਟਮ ਤੋਂ ਥੋੜ੍ਹਾ ਥੋੜ੍ਹਾ ਫੈਲਾ ਲਵਾਂਗੇ, ਜਿਸ ਨਾਲ ਆਪਣੇ ਜਿਹੜੇ ਟੈਕਸਟ ਨੇ ਉਹ ਸੈਂਟਰ ਦੇ ਵਿੱਚ ਆ ਜਾਣ। ਇਸ ਨੂੰ ਇਨਕਰੀਜ਼ ਕਰਕੇ ਆਪਾਂ ਇਹਦੇ ਕਿਨਾਰਿਆਂ ਨੂੰ ਰਾਊਂਡ ਸ਼ੇਪ ਦੇ ਵਿੱਚ ਕਰ ਸਕਦੇ ਹਾਂ। ਹੁਣ ਆਪਾਂ ਫੌਂਟ ਦੇ ਵਿੱਚ ਜਾਵਾਂਗੇ ਤੇ ਮਾਈ ਫੌਂਟ ਦੇ ਉੱਪਰ ਕਲਿੱਕ ਕਰਾਂਗੇ। ਇੱਥੇ ਆਪਾਂ ਪੰਜਾਬੀ ਦਾ ਅਨਮੋਲ ਲਿਪੀ ਫੌਂਟ ਆ ਉਹਨੂੰ ਸਿਲੈਕਟ ਕਰਾਂਗੇ। ਤੁਸੀਂ ਇਸ ਦੇ ਸਾਈਜ਼ ਨੂੰ ਆਪਣੀ ਲੋੜ ਮੁਤਾਬਿਕ ਘਟਾ ਜਾਂ ਵਧਾ ਸਕਦੇ ਹੋ। ਤੇ ਇਸ ਦੇ ਨੀਚੇ ਆਪਾਂ ਬਣਾਉਣਾ ਸਿੱਖੋ ਜਿੱਥੇ ਲਿਖਿਆ ਹੋਇਆ ਉਹਨੂੰ ਸੈੱਟ ਕਰ ਦਿੰਦੇ ਹਾਂ। ਹੁਣ ਆਪਾਂ ਫਿਰ ਟੈਕਸਟ ਦੇ ਉੱਪਰ ਕਲਿੱਕ ਕਰਾਂਗੇ ਤੇ ਹੁਣ ਆਪਾਂ ਸਾਰਾ ਪੰਜਾਬੀ ਦੇ ਵਿੱਚ ਟਾਈਪ ਕਰਾਂਗੇ। ਇੱਥੇ ਆਪਾਂ ਟਾਈਪ ਕਰਾਂਗੇ ਥਮਨੇਲ ਬਣਾਉਣਾ ਬਹੁਤ ਸੌਖਾ। ਜੋ ਨੀਚੇ ਵਾਲੀ ਲਾਈਨ ਆ ਉਹਨੂੰ ਆਪਾਂ ਸਪੇਸ ਦੀ ਹੈਲਪ ਦੇ ਨਾਲ ਥੋੜ੍ਹਾ ਸੈਂਟਰ ਦੇ ਵਿੱਚ ਲੈ ਆਉਂਦੇ ਹਾਂ। ਹੁਣ ਆਪਾਂ ਟੈਕਸਟ ਕਲਰ ਚੇਂਜ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਬੈਕਗ੍ਰਾਉਂਡ ਚੇਂਜ ਕਰਦੇ ਹਾਂ। ਆਪਾਂ ਇੱਥੇ ਵਾਈਟ ਕਲਰ ਦਾ ਬੈਕਗ੍ਰਾਉਂਡ ਸਿਲੈਕਟ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਬੈਕਗ੍ਰਾਉਂਡ ਨੂੰ ਥੋੜ੍ਹਾ ਲੈਫਟ ਤੋਂ, ਥੋੜ੍ਹਾ ਰਾਈਟ ਤੋਂ, ਥੋੜ੍ਹਾ ਅਪ ਤੇ ਥੋੜ੍ਹਾ ਡਾਊਨ ਤੋਂ ਥੋੜ੍ਹਾ ਥੋੜ੍ਹਾ ਇਨਕਰੀਜ਼ ਕਰਾਂਗੇ।
ਤੇ ਰਿਡਿਊਸ ਦੇ ਉੱਪਰ ਕਲਿੱਕ ਕਰਕੇ ਆਪਾਂ ਇਹਦੇ ਕਿਨਾਰਿਆਂ ਨੂੰ ਰਾਊਂਡ ਸ਼ੇਪ ਦੇ ਵਿੱਚ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਫੌਂਟ ਦੇ ਉੱਪਰ ਕਲਿੱਕ ਕਰਦੇ ਹਾਂ ਤੇ ਮਾਈ ਫੌਂਟ ਦੇ ਉੱਪਰ ਕਲਿੱਕ ਕਰਕੇ ਆਪਾਂ ਪੰਜਾਬੀ ਦਾ ਫੌਂਟ ਅਨਮੋਲ ਲਿਪੀ ਫਿਰ ਤੋਂ ਸਿਲੈਕਟ ਕਰਦੇ ਹਾਂ। ਹੁਣ ਇਸ ਨੂੰ ਥੋੜ੍ਹਾ ਇਨਕਰੀਜ਼ ਕਰ ਲੈਂਦੇ ਹਾਂ ਤੇ ਬਣਾਉਣਾ ਸਿੱਖੋ ਦੇ ਥੱਲੇ ਇਹਨੂੰ ਸੈੱਟ ਕਰ ਦਿੰਦੇ ਹਾਂ। ਆਪਣਾ ਇੰਨਾ ਥਮਨੇਲ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਸ਼ੇਪ ਦੇ ਉੱਪਰ ਕਲਿੱਕ ਕਰਾਂਗੇ। ਹੁਣ ਆਪਾਂ ਸ਼ੇਪ ਦੇ ਅੰਦਰ ਇੱਕ ਕਲਰ ਫਿਲ ਕਰਾਂਗੇ। ਤੁਸੀਂ ਸ਼ੇਪ ਨੂੰ ਕੋਈ ਵੀ ਕਲਰ ਦੇ ਸਕਦੇ ਹੋ ਤੇ ਉਸ ਤੋਂ ਬਾਅਦ ਆਪਾਂ ਟਿਕ ਮਾਰਕ ਦੇ ਉੱਪਰ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਇਰੇਜ਼ ਦੇ ਉੱਪਰ ਕਲਿੱਕ ਕਰਾਂਗੇ। ਇਰੇਜ਼ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਆਪਾਂ ਇਸ ਸ਼ੇਪ ਦੇ ਉੱਪਰ ਕਲਿੱਕ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਉਂਗਲ ਨੂੰ ਸੱਜੇ ਖੱਬੇ ਥੋੜ੍ਹਾ ਥੋੜ੍ਹਾ ਮੂਵ ਕਰਦੇ ਕਰਦੇ ਨੀਚੇ ਵੱਲ ਆਵਾਂਗੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਇਹ ਸ਼ੇਪ ਆ ਉਹ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਇਸ ਨੂੰ ਚਾਰੇ ਪਾਸਿਆਂ ਤੋਂ ਆਪਣੀ ਲੋੜ ਮੁਤਾਬਿਕ ਥੋੜ੍ਹਾ ਥੋੜ੍ਹਾ ਇਨਕਰੀਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਸਟ੍ਰੋਕ ਦੇ ਉੱਪਰ ਕਲਿੱਕ ਕਰਾਂਗੇ ਤੇ ਇਸ ਨੂੰ ਇਨੇਬਲ ਕਰ ਦੇਵਾਂਗੇ। ਇੱਥੇ ਆਪਾਂ ਸਟ੍ਰੋਕ ਦੇ ਲਈ ਯੈਲੋ ਕਲਰ ਉੱਪਰ ਕਲਿੱਕ ਕਰਾਂਗੇ। ਸਟ੍ਰੋਕ ਦੇ ਨਾਲ ਜਿਹੜੀ ਇਹਦੀ ਸ਼ੇਪ ਆ ਉਹ ਡਬਲ ਦਿਸਣ ਲੱਗ ਜਾਵੇਗੀ। ਹੁਣ ਆਪਾਂ ਸਟ੍ਰੋਕ ਦੀ ਵਿਡਥ ਨੂੰ ਥੋੜ੍ਹਾ ਹੋਰ ਵਧਾ ਦੇਵਾਂਗੇ ਤਾਂ ਕਿ ਦੇਖਣ ਦੇ ਵਿੱਚ ਹੋਰ ਵੀ ਵਧੀਆ ਲੱਗੇ। ਆਪਣਾ ਥਮਨੇਲ ਤਕਰੀਬਨ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਇੱਥੇ ਆਪਾਂ ਆਪਣੀ ਪਿਕ ਨੂੰ ਇੰਪੋਰਟ ਕਰਾਂਗੇ। ਪਿਕ ਲਗਾਉਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਆਪਣੀ ਪਿਕ ਲਗਾਉਂਦੇ ਹੋ ਤਾਂ ਇਹਦੇ ਨਾਲ ਤੁਹਾਡੀ ਫੇਸ ਵੈਲਿਊ ਬਣਦੀ ਆ, ਲੋਕਾਂ ਨੂੰ ਪਤਾ ਲੱਗਦਾ ਕਿ ਤੁਹਾਡੀ ਵੀਡੀਓ ਆ। ਇਸ ਤਰ੍ਹਾਂ ਤੁਸੀਂ ਪਿਕ ਦੇ ਸਾਈਜ਼ ਨੂੰ ਵੱਡਾ ਜਾਂ ਛੋਟਾ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਪਿਕ ਦੇ ਸਾਈਜ਼ ਨੂੰ ਵੱਡਾ ਜਾਂ ਛੋਟਾ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਸ ਨੂੰ ਇੱਥੇ ਸੈੱਟ ਕਰਾਂਗੇ। ਆਪਣਾ ਥਮਨੇਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤਾਂ ਇਸ ਤਰ੍ਹਾਂ ਤੁਸੀਂ ਵੀ ਬੜੀ ਆਸਾਨੀ ਦੇ ਨਾਲ ਇੱਕ ਵਧੀਆ ਥਮਨੇਲ ਬਣਾ ਸਕਦੇ ਹੋ। ਇਸ ਚੈਨਲ ਦੇ ਉੱਪਰ ਤੁਹਾਨੂੰ YouTube ਬਾਰੇ ਜਾਣਕਾਰੀ ਦੇਣ ਵਾਲੀ ਹਰ ਤਰ੍ਹਾਂ ਦੀ ਵੀਡੀਓ ਮਿਲੂਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।